ਸੋਚਿਆ ਤੇ ਮੈਂ ਵੀ ਲਵ ਇਹੋ ਹੀ ਡਿਆ ਆ ਕਿ ਕਿੱਦਾਂ ਕਰੀਏ ਹੁਣ ਫਿਰ।
ਪਤਾ ਚਾਚਾ ਜੀ ਗੱਲ ਕੀ ਆ, ਨਵ ਨੂੰ ਤੁਸੀਂ ਪਹਿਲਾਂ ਪੁੱਛੋ, ਨਵ ਕੀ ਕਹਿੰਦੀ ਆ।
ਨਵ ਨੂੰ ਦਿਖਾਈ ਸੀ ਸਮਨ ਨੇ ਫੋਟੋ, ਪੁੱਛਿਆ ਨਹੀਂ ਮੈਂ ਕੀ, ਨਵ ਨੂੰ ਪੁੱਛ ਲੈਨੇ ਆ, ਉਹਦੀ ਸਲਾਹ ਤੇ ਬਗੈਰ ਥੋੜਾ ਕਰਨਾ ਕੋਈ।
ਦੀਦੀ, ਤੁਸੀਂ ਜੋ ਮਰਜ਼ੀ ਕਰੋ ਹਾਂ, ਵਿੱਚੋਂ ਤੇ ਤੁਸੀਂ ਪੂਰੇ ਖੁਸ਼ ਹੋ। ਕਿਉਂ ਨਹੀਂ ਵੇਖਣ ਦੇ? ਲਿਆਓ ਫੜਾਓ ਹਾਂ ਮੈਨੂੰ ਫੋਨ, ਹੁਣੇ
ਲੈ ਵੇਖ ਲਾ।
ਕਹਿਣਾ ਤੇ ਮੈਂ ਕੁਛ ਨਹੀਂ, ਮੈਂ ਕਿਹਾ ਵੀ ਲਵ ਤੇ ਤੇਰਾ ਚਾਚਾ ਕੀ ਗੱਲਾਂ ਕਰਦੇ ਰਹਿੰਦੇ ਆ?
ਮੰਮੀ, ਗੱਲਾਂ ਕਰਦੇ ਰਹਿੰਦੇ ਆ? ਕਿਉਂ, ਤੁਹਾਨੂੰ ਕੋਈ ਸ਼ੱਕ ਪਿਆ ਵਾ?
ਕਦੀ ਲਵ ਉੱਧਰ ਜਾਂਦਾ, ਕਦੀ ਉਹ ਚਾਚਾ ਤੇਰਾ ਇੱਧਰ ਆਉਂਦਾ ਵਾ, ਤੇ ਪਤਾ ਨਹੀਂ ਚੁੱਪ ਚਪੀਤੇ ਗੱਲਾਂ ਜਿਹੀਆਂ ਕਰਦੇ ਰਹਿੰਦੇ।
ਮੈਂ ਆਖਿਆ ਸਵੇਰੇ ਹੁਣ ਜਾਣਾ, ਸਤਿਗੁਰੂ ਨਾ ਚੰਗਾ ਚੰਗਾ ਹੀ ਕੰਮ ਕਰਦੇ। ਫੋਟੋ ਤੇ ਤੇ ਕੁੜੀ ਮੈਨੂੰ ਬੜੀ ਸੋਹਣੀ ਲੱਗੀ ਸੀ।
ਹਾਂ।
ਹੈਂ, ਹੁਣ ਪਰਮਾਤਮਾ ਦੇ ਹੱਥ ਹੀ ਆ, ਮੈਂ ਤਾਂ ਨਹੀਂ, ਮੈਨੂੰ ਮੇਰੀ ਧੀ ਪਸੰਦ ਆ ਜੇ ਤੇ ਸਾਰੇ ਕੰਮ ਵਧੀਆ ਹੋ ਜਾਣ।
ਚੱਲ ਇਹ ਹੈ ਨਾ, ਤੁਹਾਨੂੰ ਕੁੜੀ ਪਸੰਦ ਆ ਜੇ, ਉਹਨਾਂ ਨੂੰ ਮੁੰਡਾ ਪਸੰਦ ਆ ਜੇ।
ਆ ਸਾਡਾ ਮੁੰਡਾ ਸੋਨੇ ਵਰਗਾ ਵਾ, ਪਸੰਦ ਕਿਉਂ ਨਾ ਆਊਗਾ?
ਉਹ ਸਾਰਿਆਂ ਦੇ ਸੋਨੇ ਵਰਗੇ ਹੁੰਦੇ ਆ, ਪਰ ਅਗਲੇ ਨੂੰ ਵੀ ਚੰਗਾ ਲੱਗੇ ਤਾਂ ਹੀ ਹੈ ਨਾ। ਤੇ ਚਲੋ ਜੇ ਦੋਵਾਂ ਧਿਰਾਂ ਨੂੰ ਚੰਗਾ ਲੱਗੂਗਾ ਤੇ ਬਹਿ ਕੇ ਉਧਰ ਉਧਰ ਹੀ ਪਿਆਰ ਦੇ ਦਿਓ। ਠੀਕ ਆ ਕਿ ਨਹੀਂ?
ਆਪਾਂ ਇੱਕ ਕੰਮ ਹੋਰ ਨਾ ਕਰ ਲਈਏ?
ਹਾਂ।
ਮੇਰੇ ਨਾਲ ਕਢਾ ਦੋ, ਮੈਂ ਕਿਹਾ ਇੱਕ ਚੂੜੀ ਨਾਲ ਲੈ ਜਾਊਂਗੀ। ਜੇ ਸਾਰੇ ਕੰਮ ਮਾਲਕ ਨੇ ਵਧੀਆ ਵਧੀਆ ਕਰਤੇ ਤੇ ਮੈਂ ਆਪਣੀ ਨੂੰਹ ਨੂੰ ਚੂੜੀ ਪਾਉਂਗੀ।
ਉਹ ਸ਼ਦੈਣੇ ਵੇਖ ਵਿਖਾਲਿਆਂ ਥੋੜਾ ਚੂੜੀਆਂ ਪਾਉਣ ਲੱਗ ਪੈਂਦੀਆਂ ਹੁੰਦੀਆਂ, ਕੋਈ ਛੋਟੀ ਮੋਟੀ ਛਾਪ ਲੈ ਲਾ ਨਾਲ।
ਹਾਏ ਹਾਏ, ਜਦੋਂ ਮੈਂ ਬਣਾਈ ਉਹਦੇ ਵਾਸਤੇ ਰੀਝ ਨਾਲ ਤੇ ਮੈਂ ਕੀ ਕਰਨੀ ਘਰ ਰੱਖ ਕੇ?
ਕੋਈ ਗੱਲ ਨਹੀਂ, ਵਿਆਹ ਨੂੰ ਪੈ ਜੂਗੀ, ਛਾਪ ਲੈ ਲਈ, ਜੇ ਉਹ ਪਾਉਣਗੇ ਅਸੀਂ ਪਾ ਦਾਂਗੇ। ਜੇ ਰਿਸ਼ਤਾ ਹੋ ਗਿਆ ਤੇ।
ਚੱਲ ਮੈਂ ਛਾਪ ਵੀ ਲੈ ਲਾਂਗੀ ਤੇ ਮੈਂ ਚੂੜੀ ਵੀ ਲੈ ਲਾਂਗੀ, ਪਰ ਉੱਥੇ ਜਿਹੜਾ ਮੇਰਾ ਮਨ ਕੀਤਾ ਮੈਂ ਉਹ ਕੰਮ ਕਰਨਾ ਜੀ।
ਉਹ ਛਾਪ ਹੀ ਪੈਣੀ ਆ, ਚੂੜੀਆਂ ਨੀ ਕੋਈ ਪਾਉਂਦਾ ਹੁੰਦਾ ਵੇਖ ਵਿਖਾਲੇ ਤੇ।
ਚੱਲ ਬਾਬਾ, ਤੁਹਾਡੀ ਮਰਜ਼ੀ ਹੈ, ਮੇਰਾ ਤਾਂ ਢਿੱਡ ਦਾ ਸ਼ੌਂਕ ਹੀ ਆਨੀਆ ਪੂਰਾ ਕਰ ਲਾਂਗੀ।
ਕੱਲ ਹੀ ਪੂਰਾ ਵਿਆਹ ਤਾਂ ਕਰ ਲੈ ਮਾੜਾ ਮੋਟਾ ਪਹਿਲਾਂ, ਜਦੋਂ ਵਿਆਹ ਕਰੇਂਗੇ ਉਦੋਂ ਪਾ ਦੀ।
ਹਾਏ ਹਾਏ, ਮਾੜਾ ਮੋਟਾ ਕਰਨਾ ਵਾ।
ਦੀਦੀ, ਮੈਂ ਤਾਂ ਕਹਿਣ ਡਈ ਹਨਾ, ਜੇ ਤੁਸੀਂ ਭਾਬੀ ਕੋ ਜਾਂਦੇ ਨਾ ਤਿਆਰ ਹੋਣ ਤੇ ਉਹਨਾਂ ਨੇ ਤੁਹਾਨੂੰ ਥੋੜਾ ਜਿਹਾ ਮੇਕਅਪ ਕਰ ਦੇਣਾ ਸੀ ਹਲਕਾ ਹਲਕਾ। ਵੈਸੇ ਵੀ ਤੁਸੀਂ ਸੋਹਣੇ ਲੱਗਣ ਡੇ ਹੋ, ਚੱਲ ਇਹ ਕਿ ਥੋੜਾ ਜਿਹਾ ਮੇਕਅਪ ਹੋ ਜਾਂਦਾ ਨਾ ਤਾਂ ਜ਼ਿਆਦਾ ਵਧੀਆ ਲੱਗਣਾ ਸੀ।
ਕੋਈ ਨਹੀਂ ਸਮਣ, ਇਦਾਂ ਹੀ ਠੀਕ ਆ, ਉਹਨਾਂ ਨੇ ਕਿਹੜਾ ਮੈਨੂੰ ਪਹਿਲੀ ਵਾਰ ਵੇਖਣਾ ਵਾ।
ਤੇ ਗੋਤੀ ਕਰਤਾ ਫਿਰ ਤੁਹਾਡੀ?
ਹਾਂ ਹਾਂ, ਗੋਤੀ ਕਰ ਦੇ, ਘੁੱਟ ਕੇ ਕਰਦੀ, ਵਾਲ ਨਾ ਬਾਹਰ ਨਿਕਲਣ।
ਹਾਂ, ਘੁੱਟ ਕੇ ਕਰਦੀ ਹਾਂ। ਤੇ ਉੱਥੇ ਹੁਣ ਨਾ ਐਵੇਂ ਸੰਗੀ ਨਾ ਜਾਇਓ ਜ਼ਿਆਦਾ ਹੀ।
ਜਾਣਾ ਕਿੱਥੇ ਆ ਸਮਣ, ਉਹਨਾਂ ਨੇ ਇੱਥੇ ਹੀ ਆਉਣਾ ਵਾ। ਕੀ ਹੋ ਗਿਆ ਤੈਨੂੰ?
ਓਹੋ, ਮੇਰਾ ਵੀ ਨਾ ਦਿਮਾਗ।
ਸਫਾਈਆਂ ਹੀ ਜ਼ਿਆਦਾ ਕਰ ਲਈਆਂ ਮੈਨੂੰ ਲੱਗਦਾ ਤੂੰ।
ਸਹੀ ਗੱਲ ਆ।
ਪਰ ਵੈਸੇ ਅੱਜ ਨਾ ਘਰ ਚਮਕਾਤਾ ਵਾ।
ਹਾਂ, ਬਸ ਆਹ ਰਹਿ ਗਿਆ ਸੀ ਥੋੜਾ ਜਿਹਾ ਕੰਮ, ਇਹ ਹੁਣ ਫਿਰ ਮੈਂ ਸ਼ਾਮਾਂ ਨੂੰ ਕਰੂੰਗੀ।
ਆਹੋ, ਕੋਈ ਨਹੀਂ, ਇਹ ਸ਼ਾਮ ਨੂੰ ਕਰ ਲਾਂਗੇ।
ਹੁਣ ਟਾਈਮ ਹੀ ਓਨਾ ਕੁ ਆ ਮੇਰੇ ਕੋਲ ਵੀ। ਵੈਸੇ ਦੀਦੀ, ਐਰਕੀ ਤੇ ਨਾ ਤੁਹਾਡੇ ਫੇਸ ਤੋਂ ਹੀ ਪਤਾ ਲੱਗਣ ਡਿਆ ਕਿ ਤੁਸੀਂ ਪੂਰੇ ਖੁਸ਼ ਹੋ।
ਲੈ ਦੱਸ, ਹੁਣ ਮੈਂ ਖੁਸ਼ ਹੋਣਾ ਨਹੀਂ ਹੈ?
ਚੱਲ ਹੋਣਾ ਤੇ ਚਾਹੀਦਾ ਹੀ ਆ।
ਚਲੋ, ਬਾਕੀ ਸਾਰੀਆਂ ਤਿਆਰੀਆਂ ਹੋ ਗਈਆਂ ਨਾ ਸਾਰੀਆਂ?
ਹਾਂ, ਸਾਰਾ ਕੁਝ ਹੋ ਗਿਆ ਵਾ।
ਵੈਸੇ ਵੇਖ ਲਾ ਸਮਣ, ਭਾਬੀ ਹੁਣਾਂ ਦਾ ਹਾਲ ਤੱਕ ਆਏ ਨਹੀਂ ਹੈ।
ਮੈਂ ਤੇ ਆਪ ਵੇਖਣ ਡਈ ਹਾਂ ਨਾ, ਉਹਨਾਂ ਨੇ ਸਵੇਰ ਦਾ ਕੋਈ ਸੁਨੇਹਾ ਭੇਜਿਆ ਵੀ ਕਦੋਂ ਕੋ ਨਾ ਆਉਣਾ ਵਾ ਜਾਂ ਕਿੱਦਾਂ, ਕਦੋਂ ਆਈਏ, ਕੀ ਆ ਕੀ ਨਹੀਂ।
ਕੋਈ ਜੀ ਨਹੀਂ ਵੇਖ ਲਾ ਹਾਲ ਤੱਕ ਆਇਆ। ਤੁਸੀਂ ਸਗੋਂ ਆਓ ਤੇ ਸਾਡੇ ਨਾਲ ਆਣ ਕੇ ਕੰਮ ਕੁਮ ਕਰਾ ਦਿਓ ਵੀ ਅਸੀਂ ਤੁਹਾਨੂੰ ਦੱਸਦੇ ਵੀ ਇਦਾਂ ਨਹੀਂ ਇਦਾਂ ਕਰਨਾ ਵਾ।
ਹਾਂ।
ਹਨਾ, ਫਿਰ ਵੀ ਕਿੰਨੇ ਕੰਮ ਹੁੰਦੇ ਨੇ।
ਹਾਂ, ਇਹ ਤੇ ਗੱਲ ਹੈਗੀ ਆ। ਨਾ ਭਾਬੀ ਵੀ ਨਹੀਂ ਆਈ, ਤਾਈ ਨੇ ਕਿੱਥੋਂ ਆਉਣਾ ਸੀ, ਤਾਈ ਦੀ ਤੇ ਦੂਰ ਦੀ ਗੱਲ।
ਆਹੋ, ਉਹਨਾਂ ਤੇ ਚੱਲ ਤੂੰ ਛੱਡ ਹੀ ਦੇ ਭਾਬੀ ਦੀ ਗੱਲ ਕਰਨ ਦੀ, ਭਾਬੀ ਤੇ ਵੀਰ ਹੀ ਆ ਜਾਂਦੇ।
ਆਉਣਾ ਤੇ ਚਾਹੀਦਾ ਸੀ। ਮੈਂ ਵੇਖ ਕੇ ਨਾ ਆਵਾਂ ਨਹੀਂ ਤੇ।
ਕੋਈ ਨਹੀਂ, ਤੂੰ ਰਹਿਣ ਦੇ, ਉਹਨਾਂ ਨੇ ਕਹਿਣਾ ਫੇਰ ਕੰਮ ਕਰਾਉਣ ਦੀਆਂ ਮਾਰੀਆਂ ਕਹਿੰਦੀਆਂ ਵਾ ਵੀ ਆਣ ਕੇ ਸਾਡੇ ਨਾਲ ਕੰਮ ਕਰਾਉਣਗੇ।
ਕੰਮ ਤੇ ਸਾਡਾ ਹੋਇਆ ਹੀ ਆ ਸਾਰਾ।
ਵੇਖ ਲੈਨੇ ਕਿੰਨਾ ਟਾਈਮ ਤੱਕ ਨਹੀਂ ਆਉਂਦੇ, ਆਉਣਾ ਤੇ ਪੈਣਾ ਹੀ ਆ।
ਹਾਂਜੀ, ਚਲ ਵੇਖ ਲੈਂਦੇ ਫਿਰ।
ਹਾਂ, ਕੀ ਕਰਨ ਡਈਆਂ ਮੇਰੀਆਂ ਧੀਆਂ?
ਕੁਛ ਨਹੀਂ ਡੈਡ ਜੀ, ਕਰਨਾ ਕੀ ਹੈ, ਵੈਸੇ ਹੀ ਤਿਆਰ ਤਿਉਰ ਹੋ ਕੇ ਤੇ ਹੁਣ ਬੈਠੀਆਂ ਵਾ। ਕੰਮ ਵੀ ਅਸੀਂ ਵੈਸੇ ਸਾਰਾ ਕਰ ਕੁਰ ਲਿਆ ਵਾ।
ਹੋ ਗਈਆਂ ਤਿਆਰ?
ਤੇ ਇੱਕ ਵਾਰੀ ਤੁਸੀਂ ਸਾਨੂੰ ਦੱਸ ਦਿਓ ਜੇ ਕੋਈ ਕਮੀ ਪੇਸ਼ੀ ਹੋਊਗੀ ਤੇ।
ਨਹੀਂ, ਕਮੀ ਪੇਸ਼ੀ ਪੁੱਤ ਕਾਹਦੀ, ਸਾਰਾ ਹੋਇਆ ਹੀ ਆ ਬਸ।
ਹਾਂਜੀ, ਮੈਂ ਕਿਹਾ ਫਿਰ ਵੀ ਇੱਕ ਵਾਰੀ ਵੇਖ ਲਿਓ ਨਾ।
ਬਾਕੀ ਤੁਸੀਂ ਯਾਦ ਕਰ ਲਓ, ਤੁਹਾਡਾ ਕੋਈ ਚੀਜ਼ ਚੂਜ਼ ਹੋਏ ਤੇ।
ਨਹੀਂ, ਵੈਸੇ ਤੇ ਸਾਰਾ ਕੁਝ ਹੋ ਹੀ ਗਿਆ ਵਾ। ਤੇ ਮੈਂ ਨਾ ਤੁਹਾਡੇ ਨਾਲ ਡੈਡੀ ਇੱਕ ਗੱਲ ਕਰਨੀ ਹੈ।
ਕਿਹੜੀ ਗੱਲ ਕਰਨੀ ਪੁੱਤ, ਦੱਸ।
ਡੈਡੀ ਜੀ, ਮੈਂ ਨਾ ਮੁੰਡੇ ਵਾਲਿਆਂ ਨਾਲ ਇੱਕ ਗੱਲ ਕਰਨੀ ਆ। ਜੇ ਤੇ ਉਹਨਾਂ ਨੂੰ ਇਹ ਗੱਲ ਮਨਜ਼ੂਰ ਹੋਊਗੀ ਨਾ ਤੇ ਫਿਰ ਰਿਸ਼ਤਾ ਹੋਊਗਾ, ਨਹੀਂ ਤੇ ਮੈਂ ਨਾ ਕਰ ਦੇਣੀ ਸਿੱਧੀ ਉਹਨਾਂ ਨੂੰ।
ਕੀ ਗੱਲ ਆ ਪੁੱਤ, ਦੱਸ, ਤੂੰ ਤੇ ਡਰਾਈ ਜਾਣ ਡਈ ਆ।
ਡਰਨ ਵਾਲੀ ਨਹੀਂ ਡੈਡੀ ਜੀ ਕੋਈ ਵੀ ਗੱਲ ਹੈਗੀ। ਤੁਹਾਨੂੰ ਪਤਾ ਵਾ ਮਸਾਂ ਮਸਾਂ ਵਾਹਿਗੁਰੂ ਨੇ ਸਾਡੀ ਸੁਣੀ ਆ ਤੇ ਹੁਣ ਮੈਨੂੰ ਜੌਬ ਮਿਲੀ ਆ, ਤੇ ਮੈਂ ਸੋਚਿਆ ਸੀ ਕਿ ਚਲੋ 2 ਸਾਲ ਜਿਹੜੇ ਆ ਮੇਰਾ ਵਿਆਹ ਨਾ ਤੁਸੀਂ ਕਰਦੇ ਤੇ ਸਗੋਂ ਚੰਗਾ ਸੀ। ਤੇ ਪਰ ਹੁਣ ਤੁਸੀਂ ਸਾਰੇ ਜਣੇ ਜ਼ੋਰ ਦੇ ਹੋ ਕਿ ਰਿਸ਼ਤਾ ਵਧੀਆ ਵਾ, ਇਹੋ ਜਿਹੇ ਮੁੰਡੇ ਬਾਰ-ਬਾਰ ਨਹੀਂ ਲੱਭਦੇ। ਤੇ ਮੈਂ ਉਹਨਾਂ ਨਾਲ ਇਹ ਗੱਲ ਕਰਨੀ ਆ ਕਿ ਮੈਂ ਆਪਣੇ ਪਿਓ ਨੂੰ ਵੀ ਤਨਖਾਹ ਦੇਣੀ ਕਰਨੀ ਆ ਆਪਣੀ ਅੱਧੀ।
ਉਹ ਨਹੀਂ
ਇਹ ਨਹੀਂ ਆ ਕਿ ਤੁਸੀਂ ਹੁਣ ਡੈਡੀ ਜੀ ਇੰਨੀ ਮਿਹਨਤ ਕਰਕੇ ਪੜ੍ਹਾਇਆ ਵਾ, ਹਾਲੇ ਮੈਨੂੰ 2 ਮਹੀਨੇ ਨਹੀਂ ਹੋਏ ਜੌਬ ਤੇ ਲੱਗੇ ਨੂੰ।
ਪੁੱਤ, ਜਦੋਂ ਤੂੰ ਉੱਥੇ ਚਲ ਗਈ, ਉਹਨਾਂ ਦੇ ਹੀ ਪੈਸੇ ਤੇਰੇ ਕੋਲ ਲੈਂਦੇ ਚੰਗੇ ਲੱਗਦੇ ਆ? ਨਹੀਂ, ਜਦੋਂ ਤੈਨੂੰ ਨੌਕਰੀ ਨਹੀਂ ਮਿਲੀ ਉਦੋਂ ਤੱਕ ਘਰ ਦਾ ਸਾਡਾ ਸਰਦਾ ਨਹੀਂ।
ਨਹੀਂ ਡੈਡੀ ਜੀ। ਪਰ ਫਿਰ ਵੀ ਡੈਡੀ ਜੀ ਕਿੰਨੀਆਂ ਮੁਸ਼ਕਲਾਂ ਨਾਲ ਮੈਂ ਇੱਥੋਂ ਤੱਕ ਪਹੁੰਚੀ ਆ, ਕਿੰਨਾ ਕੁਝ ਤੁਸੀਂ ਸਾਡੇ ਲਈ ਕੀਤਾ ਵਾ।
ਉਹ ਤਾਂ ਮੰਨਦੇ ਆ, ਪਰ ਪਰ ਹੁਣ ਪੁੱਤ ਇਹ ਵੀ ਵੇਖ, ਤੂੰ ਤੋਂ ਅੱਗੇ ਵੀ ਨੌਕਰੀ ਵਾਲਾ ਆ, ਤੂੰ ਵੀ ਨੌਕਰੀ ਕਰਦੀ ਆ, ਕਿ ਬਾਅਦ ਚ ਇਹੋ ਜਿਹਾ ਚੰਗਾ ਰਿਸ਼ਤਾ ਮਿਲਦਾ ਨਹੀਂ, ਉਸ ਤਰ੍ਹਾਂ ਵੀ ਜਾਣਦੇ ਆ ਮੁੰਡੇ ਨੂੰ।
ਨਹੀਂ ਦੀਦੀ, ਫਿਰ ਅਗਲੇ ਕੀ ਕਿਹਾ ਕਰਨਗੇ ਕਿ ਕੁੜੀ ਆਪਣਾ ਪਿੱਛਾ ਪਕਾਉਂਦੀ ਆ।
ਕੋਈ ਨਹੀਂ, ਅਸੀਂ ਇਹਨੂੰ ਕਰਕੇ ਇਹਦਾ ਹੋ ਜਾਣਾ, ਇਹਦਾ ਕੰਪਲੀਟ ਇੱਕ ਸਾਲ ਹੀ ਰਹਿ ਗਿਆ ਨਾ।
ਹਾਂਜੀ।
ਆਹ ਤੇ ਇਹਨੂੰ ਵੀ ਨੌਕਰੀ ਤੇ ਲਵਾ ਦਾਂਗੇ।
ਡੈਡੀ ਜੀ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ, ਸਾਰਿਆਂ ਦੀ ਆਪੋ ਆਪਣੀ ਸੋਚ ਹੁੰਦੀ ਆ। ਹੁਣ ਮੈਂ ਜਦੋਂ ਤੁਸੀਂ ਪੜ੍ਹਾਇਆ ਲਿਖਾਇਆ, ਇੰਨਾ ਮੇਰੇ ਤੇ ਖਰਚਾ ਲਾਇਆ, ਤੇ ਤੁਹਾਡਾ ਹੱਕ ਬਣਦਾ ਨਾ ਮੇਰੀ ਕਮਾਈ ਤੇ। ਮੈਂ ਕਿਹੜੀ ਪੂਰੀ ਕਹਿੰਦੀ ਕਿ ਤੁਹਾਨੂੰ ਦੇਣੀ ਆ।
ਪੋਤੇ ਤੇ ਮਾਂ ਪਿਓ ਦਾ ਫਰਜ਼ ਹੁੰਦਾ, ਉਹ ਹੀ ਕਰਨਾ ਹੀ। ਪੁੱਤ, ਜੇ ਤੈਨੂੰ ਪੜ੍ਹਾਇਆ ਲਿਖਾਇਆ ਨਾ, ਤੇ ਹੁਣ ਤੂੰ ਆਪਣੇ ਮੰਨ ਲਾ ਕਿ ਆਪਣੇ ਹੱਥ ਹੋ ਗਈਆਂ ਪੈਰਾਂ ਸਿਰ, ਕੱਲ ਨੂੰ ਕਿਸੇ ਨੂੰ ਤੈਨੂੰ ਜਾ ਕੇ ਮੰਗਣ ਦੀ ਲੋੜ ਤੇ ਨਹੀਂ ਨਾ ਪੈਣੀ। ਤੂੰ ਆਪਣੇ ਨੂੰ ਕਰਦੀ ਆ, ਆਪਣਾ ਖਰਚੇਂਗੀ, ਕਰੇਂਗੀ।
ਜੇ ਤੁਸੀਂ ਆਪਣੇ ਪੂਰੇ ਫਰਜ਼ ਨਿਭਾਏ ਆ ਨਾ, ਤੇ ਮੇਰਾ ਵੀ ਫਰਜ਼ ਬਣਦਾ ਸੀ ਕਿ ਮੈਂ ਹੁਣ ਤੁਹਾਡੇ ਨਾਲ ਰਵਾਂ, ਪਰ ਤੁਸੀਂ ਮੈਨੂੰ ਟਾਈਮ ਨਾਲ ਹੀ ਤੋਰਦੇ ਲੱਗੇ ਹੋ। ਤੇ ਪਰ
ਪੁੱਤ, ਗੱਲ ਇਹ ਆ ਨਾ, ਕਈ ਵਾਰੀ ਰਿਸ਼ਤਾ ਚੰਗਾ ਮਿਲਦਾ ਹੀ ਨਹੀਂ। ਹੁਣ ਰਿਸ਼ਤਾ ਸਾਨੂੰ ਮੁੰਡਾ ਸਾਰਾ ਹੀ ਜਾਣਦੇ ਆ ਮੁੰਡੇ ਨੂੰ, ਇੱਥੇ ਲਵ ਨਾ ਕਈ ਵਾਰੀ ਆਇਆ ਮਿਲਿਆ।
ਡੈਡ ਜੀ, ਮੈਂ ਮੰਨਦੀ ਤੁਹਾਡੀ ਗੱਲ, ਪਰ ਮੈਂ ਆਹ ਗੱਲ ਕਰਨੀ ਆ, ਤੁਸੀਂ ਮੇਰੀ ਅੱਜ ਤੱਕ ਕੋਈ ਗੱਲ ਨਹੀਂ ਮੰਨੀ, ਪਰ ਇਹ ਗੱਲ ਮੇਰੀ ਮੰਨੋ। ਸਮਨ, ਤੂੰ ਸਮਝਾ ਡੈਡੀ ਨੂੰ, ਉਦਾਂ ਤੂੰ ਕਿੰਨੀਆਂ ਗੱਲਾਂ ਕਰਦੀ ਆ।
ਦੀਦੀ, ਤੁਸੀਂ ਤੇ ਮੈਨੂੰ ਆਪ ਉਲਝਣਾਂ 'ਚ ਪਾਤਾ, ਪਰ ਮੈਨੂੰ ਤੁਹਾਡੀ ਇਹ ਗੱਲ ਸਹੀ ਜਿਹੀ ਨਹੀਂ ਲੱਗਣ ਡਈ।
ਸਮਨ, ਸਹੀ ਕਿਉਂ ਨਹੀਂ ਲੱਗਣ ਦੀ? ਇਹ ਸਾਰੀ ਆਪਣੀ ਗੱਲ ਹੁੰਦੀ ਹੈ। ਜੇ ਹੁਣੇ ਉਹਨਾਂ ਨਾਲ ਗੱਲ ਕਰ ਲਾਂਗੇ ਸਗੋਂ ਚੰਗਾ ਨਹੀਂ ਆ?
ਨਾਲੇ ਸਭ
ਮੈਂ ਤੇ ਕਹਿੰਦੀ ਤੁਸੀਂ ਇਹ ਗੱਲ ਰਹਿਣ ਹੀ ਦਿਓ।
ਪੁੱਤ, ਸਮਨ ਸਹੀ ਕਹਿਣ ਡਈ ਆ। ਕੱਲ ਨੂੰ ਮੁੰਡੇ ਵਾਲੇ ਕਹਿਣਗੇ ਤੇ ਹੁਣੇ ਪਿੱਛੇ ਦਾ ਸੋਚਦੀ ਆ। ਏਦਾਂ ਪੁੱਤ ਤੂੰ ਫਿਰ ਮੈਨੂੰ ਗੱਲਾਂ ਕਰਾਏਂਗੀ। ਵਾਹਿਗੁਰੂ ਦਿੱਤਾ ਬੜਾ ਆ ਆਪਣੇ ਕੋਲ, ਤੁਹਾਨੂੰ ਕਦੀ ਕਿਸੇ ਚੀਜ਼ ਦੀ ਕਮੀ ਆਉਣ ਦਿੱਤੀ ਆ ਮੈਂ?
ਚਲੋ ਠੀਕ ਹੈ ਡੈਡੀ ਜੀ, ਮੈਂ ਨਹੀਂ ਗੱਲ ਕਰਦੀ, ਪਰ ਮੇਰੇ ਮਨ ਵਿੱਚ ਨਾ ਇਹ ਹੈਗਾ ਹੀ ਸਵਾਲ ਤੇ ਮੈਂ ਚਲ ਤੁਹਾਡੇ ਨਾਲ ਗੱਲ ਕਰ ਹੀ ਲੈਣੀ ਆ।
ਤੂੰ ਟੈਨਸ਼ਨ ਨਾ ਲੈ, ਜੇ ਤੈਨੂੰ ਨੌਕਰੀ ਤੇ ਲਵਾਇਆ ਨਾ ਲੱਗੂਗੀ, ਇਹ ਵੀ ਇਹਨੂੰ ਲਵਾਵਾਂਗੇ।
ਤੇ ਹੁਣ ਤੁਸੀਂ ਕਹਿੰਦੇ ਉਹ ਤੇ ਡੈਡੀ ਜੀ ਉਹਨੇ ਵੀ ਲੱਗ ਹੀ ਜਾਣਾ ਵਾ।
ਬਸ ਤੂੰ ਮਿਹਨਤ ਕੀਤੀ ਆ, ਹੁਣ ਤੂੰ ਇਹਨੂੰ ਕਹਿ, ਇਹ ਵੀ ਮਿਹਨਤ ਕਰੇਗੀ।
ਉਹ ਤੇ ਡੈਡੀ ਜੀ ਉਹਨੇ ਵੀ ਲੱਗ ਹੀ ਜਾਣਾ ਵਾ ਨੌਕਰੀ ਤੇ।
ਪਰ ਉਤਰਾ ਇੱਕ ਗੱਲ ਹੈਗੀ, ਜਿੰਨੀ ਮਿਹਨਤ ਤੂੰ ਕਰਦੀ ਇਹ ਨਹੀਂ ਕਰਦੀ।
ਡੈਡੀ ਜੀ ਬਥੇਰੀ ਕਰਦੀ ਆ, ਉਹ ਘਰ ਦਾ ਵੀ ਤੇ ਕਿੰਨਾ ਵੇਖਦੇ ਆ ਨਾ।
ਮੈਂ ਤੇ ਕਦੀ ਇਹਨੂੰ ਕਿਤਾਬ ਫੜੀ ਅੱਜ ਤੀਕ ਵੇਖਿਆ ਨਹੀਂ ਆ।
ਮੈਂ ਫਿਰ ਉਹਦੇ ਨੰਬਰ ਐਵੇਂ ਹੀ ਆ ਜਾਂਦੇ ਨੇ। ਇਹ ਵੀ ਤੇ ਤੁਸੀਂ ਵੇਖੋ ਨਾ।
ਨਕਲ ਨੁਕਲ ਤੇ ਨਹੀਂ ਮਾਰਦੀ?
ਡੈਡੀ, ਮੈਂ ਏਦਾਂ ਕਰ ਸਕਦੀ ਭਲਾ, ਮੈਨੂੰ ਦੱਸੋ ਹਾਂ।
ਪੁੱਤ, ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਤੈਨੂੰ ਮਜ਼ਾਕ ਹੀ ਕਰਨ ਡਿਆ ਆ। ਮੈਨੂੰ ਪਤਾ ਪੜ੍ਹਦੀ ਬਥੇਰਾ ਆ ਤੂੰ। ਤੇ ਬਾਕੀ ਉਹਨਾਂ ਵੱਲੋਂ ਆਇਆ ਨਹੀਂ ਹਲੇ ਕੋਈ?
ਹਾਂਜੀ, ਮੈਨੂੰ ਪਤਾ ਵਾ। ਡੈਡੀ ਜੀ, ਸਾਨੂੰ ਕੀ ਪਤਾ, ਅਸੀਂ ਤੇ ਆਪ ਡੀਕਣ ਡੇ ਹਾਂ ਸਵੇਰ ਦੇ।
ਤੇ ਤੁਸੀਂ ਗਏ ਨਹੀਂ ਕੋਈ ਸਵੇਰ ਦੀਆਂ ਦੋਵਾਂ ਚੋਂ ਕੇ ਤਿਆਰ ਹੋਏ ਜਾਂ ਨਹੀਂ?
ਡੈਡੀ ਜੀ, ਉਹੀ ਤੇ ਗੱਲ ਕਰਨ ਲੱਗੀ ਆ, ਅਸੀਂ ਤੇ ਸਵੇਰ ਦੇ ਕੰਮਾਂ ਕਾਜਾਂ 'ਚ ਬਿਜੀ ਹਾਂ ਕਿ ਛੇਤੀ ਛੇਤੀ ਸਫਾਈਆਂ ਕਰ ਲਈਏ, ਕੁਝ ਪਤਾ ਨਹੀਂ ਹੁੰਦਾ ਪ੍ਰਾਹੁਣਿਆਂ ਦਾ ਕਿਹੜੇ ਵੇਲੇ ਆ ਜਾਣ, ਫਿਰ ਆਪਣੀਆਂ ਤਿਆਰੀਆਂ ਕਰਨ ਲੱਗ ਪਏ। ਇਹ ਤੇ ਉਹਨਾਂ ਦਾ ਫਰਜ਼ ਬਣਦਾ ਸੀ ਨਾ।
ਉਹ ਵੇਖ ਲਓ ਇੱਕ ਵਾਰੀ ਉਹਦਾ ਕਿਤੇ ਨਾ ਕਿਤੇ ਫੇਰ ਉਹਨੇ ਮੂੰਹ ਬਣਾਇਆ ਹੋਇਆ ਤਾਈ ਤੁਹਾਡੀ ਨੇ।
ਡੈਡੀ ਜੀ ਹੁਣ
ਡੈਡੀ ਜੀ, ਇਹ ਤੇ ਉਹਨਾਂ ਦਾ ਫਰਜ਼ ਬਣਦਾ ਸੀ ਨਾ ਆਉਣ ਦਾ।
ਇਹ ਤੁਸੀਂ ਹੁਣ ਜਾ ਕੇ ਵੇਖੋ ਵੀ ਆਏ ਕਿਉਂ ਨਹੀਂ ਹਾਲੇ ਤੱਕ।
ਤੇ ਲਵ ਨਹੀਂ ਆਇਆ ਸਵੇਰ ਦਾ ਇੱਕ ਵਾਰੀ?
ਕੋਈ ਜੀ ਨਹੀਂ ਆਇਆ ਸਵੇਰ ਦਾ।
ਚੱਲ ਮੈਂ ਆਪ ਹੋ ਕੇ ਆਉਣਾ ਫਿਰ, ਕੋਈ ਗੱਲ।
ਹਾਂਜੀ, ਹੋ ਆਓ ਇੱਕ ਵਾਰੀ। ਉਦਾਂ ਵੈਸੇ ਡੈਡੀ ਦੀ ਗੱਲ ਤੇ ਸਹੀ ਆ, ਪਤਾ ਵੀ ਨਹੀਂ ਲੱਗਦਾ ਕਿਹੜੇ ਵੇਲੇ ਮਰਜ਼ੀ ਮੂੰਹ ਬਣਾ ਕੇ ਬਹਿ ਜਾਂਦੇ ਨੇ।
ਹੁਣ ਆਹ ਦੀਦੀ, ਤੁਹਾਡੀ ਗੱਲ ਵੀ ਸਹੀ, ਕੋਈ ਪਤਾ ਵੀ ਨਹੀਂ ਲੱਗਦਾ ਇਹਨਾਂ ਦਾ ਕਿਹੜੇ ਵੇਲੇ ਗੁੱਸੇ ਹੋ ਜਾਂਦੀਆਂ। ਤਾਂ ਹੀ ਲਵ ਵੀਰ ਜੀ ਨੂੰ ਤੇ ਆਣ ਕੇ ਫੇਰਾ ਮਾਰਨਾ ਹੀ ਚਾਹੀਦਾ ਸੀ ਨਾ, ਉਹ ਵੀ ਨਹੀਂ ਆਏ।
ਪਰ ਉਹ ਤੇ ਵੈਸੇ ਇਦਾਂ ਦੇ ਹੈ ਨਹੀਂ, ਉਹ ਪਤਾ ਨਹੀਂ ਕਿਉਂ ਨਹੀਂ ਆਏ।
ਉਹ ਵੀ ਕੀ ਪਤਾ ਤਾਈ ਦੀਆਂ ਗੱਲਾਂ ਚ ਆ ਗਏ ਹੁਣ।
ਸਮਝਾਉਂਦੇ ਫਿਰਨ ਦੇ ਹੋਣੇ ਮੇਰੇ ਹਿਸਾਬ ਨਾਲ।
ਕੀ ਪਤਾ ਹੁਣ।
ਮੰਮੀ, ਚੱਲੀਏ ਫਿਰ, ਹੋ ਗਏ ਹੋ ਤਿਆਰ?
ਆਹ ਤਿਆਰ ਤੇ ਮੈਂ ਹੋਈ ਆ, ਤੇ ਕੋਈ ਗੱਲ ਨਹੀਂ, ਆ ਲੈਣ ਦੇ ਲਵ ਨੂੰ।
ਮੰਮੀ, ਲਵ ਤਾਂ ਕਦੇ ਦੇ ਗਏ ਆ, ਹਜੇ ਤੱਕ ਤਾਂ ਆਏ ਨਹੀਂ ਹੈਗੇ, ਤਾਂ ਆਪਾਂ ਚੱਲ ਜਨੇ, ਆਪੇ ਲਵ ਨੂੰ ਫੋਨ ਕਰ ਦਾਂਗੇ, ਉਧਰ ਹੀ ਆ ਜਾਣਗੇ।
ਕੋਈ ਗੱਲ ਨਹੀਂ, ਮੁੜ ਕੇ ਇੰਨਾ ਚਿਰ ਬੈਠਾ ਵੀ ਨਹੀਂ ਜਾਂਦਾ, ਕੀ ਕਰਨਾ, ਹੁਣੇ ਜਾ ਕੇ ਚੱਲ ਜਾਂਦੇ ਆ ਠਹਿਰ ਕੇ ਘੜੀ।
ਮੰਮੀ, ਚੰਗੇ ਲੱਗੀਦਾ ਵਾ, ਚਾਚਾ ਜੀ ਕੱਲ ਵੀ ਆਏ, ਫੇਰ ਕੋਈ ਆਏਗਾ ਤੇ ਫੇਰ ਜਾਣਾ ਵਾ।
ਤੇ ਉਧਰ ਤੋਂ ਗਈਆਂ ਉਹਨਾਂ ਦੇ, ਫਿਰ ਉਹਨਾਂ ਨੇ ਆਖਣਾ ਭੱਜ ਕੇ ਗੁਰਲੀਨ ਆ ਕਰੀ, ਉਹ ਫੜਾਈ, ਉਹ ਫੜਾਈ, ਐਵੇਂ ਤੇਰਾ ਉੱਚੇ ਨੀਵੇਂ ਥਾਂ ਪੈਰ ਪੈ ਜਾਊਗਾ। ਤੇ ਇਹਦੇ ਨਾਲੋਂ ਠੀਕ ਨਹੀਂ ਆਪਾਂ ਜਾਵਾਂਗੇ ਹੀ ਲੇਟ।
ਮੰਮੀ, ਕੋਈ ਗੱਲ ਨਹੀਂ, ਮੈਂ ਆਪਣੀ ਸਿਹਤ ਦਾ ਧਿਆਨ ਰੱਖਾਂਗੀ ਤੇ ਕੋਈ ਗੱਲ ਨਹੀਂ, ਕੰਮ ਕੀਤਿਆਂ ਮੈਂ ਕਿਹੜੀ ਲਿੱਸੀ ਹੋ ਜਾਣਾ ਵਾ, ਆਹੋ ਤੇ ਟਾਈਮ ਹੁੰਦਾ ਵਾ ਕੰਮ ਕਰਨ ਦਾ।
ਨਹੀਂ, ਕੰਮ ਕਰਦਿਆਂ ਲਿੱਸੇ ਤੇ ਨਹੀਂ ਹੋ ਜਾਈਦਾ, ਪਰ ਇਹ ਆ ਵੀ ਘਰ ਵਿੱਚ ਤੈਨੂੰ ਮੈਂ ਕੰਮ ਨਹੀਂ ਡਾਉਂਦੀ ਤੇ ਉੱਥੇ ਤੇਰੇ ਕੋ ਨਾ ਨਹੀਂ ਕਿਸੇ ਨੂੰ ਹੋਣੀ, ਤੇ ਫਿਰ ਚੰਗੇ ਇਸ ਤਰ੍ਹਾਂ ਨਹੀਂ, ਮੈਨੂੰ ਨਹੀਂ ਠੀਕ ਲੱਗਦਾ। ਤੇ ਕੋਈ ਨਹੀਂ, ਜਾ ਘੜੀ ਕੁ ਲੰਮੇ ਪੈ ਲਾ, ਆਰਾਮ ਕਰ ਲਾ, ਫਿਰ ਉੱਧਰ ਵੀ ਜਾ ਕੇ ਬਹਿ ਰਹਿਣਾ, ਉੱਥੇ ਲੰਮੇ ਪਈ ਥੋੜੀ ਚੰਗੀ ਲੱਗੇਗੀ।
ਚੱਲ ਕੋਈ ਗੱਲ ਨਹੀਂ ਮੰਮੀ, ਏਦਾਂ ਹੀ ਕਰ ਲੈਣੀ ਆ ਮੈਂ ਫਿਰ।
ਹਾਂਜੀ, ਚਲੋ ਮੈਂ ਤੁਹਾਡੀ ਗੱਲ ਨਾਲ ਤਾਂ ਸਹਿਮਤ ਹਾਂ, ਪਰ ਮੈਂ ਨਾ 2 ਕੁ ਦਿਨ ਦੀ ਲਈ ਹੈ ਛੁੱਟੀ, ਇਸ ਕਰਕੇ ਮੈਂ ਅਜੇ ਨਹੀਂ ਆਉਣਾ ਡਿਊਟੀ ਅਤੇ ਤੁਸੀਂ ਨਾ ਥੋੜ੍ਹਾ ਜਿਹਾ ਆਪਣਾ ਵੇਖ ਲਓ। ਹਾਂਜੀ ਹਾਂਜੀ।
ਆਹੋ, ਨਹੀਂ, ਅਸੀਂ ਨਾ ਜਾਣਾ ਕਿਤੇ ਤੇ ਇਸ ਕਰਕੇ। ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ, ਮੈਂ ਤੁਹਾਨੂੰ ਨੰਬਰ ਦੇ ਦੇਣਾ ਇੱਕ, ਤੁਸੀਂ ਉਹਨਾਂ ਨਾਲ ਗੱਲ ਕਰੋ ਤੇ ਤੁਹਾਡਾ ਹੱਲ ਹੋ ਜਾਏਗਾ। ਜੇ ਨਾ ਫਿਰ ਵੀ ਗੱਲ ਬਣੀ ਤੇ ਮੈਨੂੰ ਫੋਨ ਕਰ ਦਿਓ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਉਹਨਾਂ ਆਪੇ ਤੁਹਾਡੇ ਨਾਲ ਕਰ ਲੈਣਾ। ਹਾਂਜੀ। ਜੇ ਤੁਸੀਂ ਮੈਨੂੰ ਮਿਲਣਾ ਤੇ ਫਿਰ ਤੁਹਾਨੂੰ ਕੱਲ੍ਹ ਦੀ ਦਿਹਾੜੀ ਰੁਕਣਾ ਪੈਣਾ। ਹਾਂਜੀ। ਹਾਂ, ਤੁਸੀਂ ਕੱਲ੍ਹ ਦੀ ਦਿਹਾੜੀ ਰੁਕ ਕੇ ਤੇ ਪਰਸੋਂ ਆ ਜਿਓ। 11 ਵਜੇ ਤੱਕ ਤੁਸੀਂ ਆ ਜਾਇਓ, ਕੋਈ ਗੱਲ ਨਹੀਂ। ਚਲੋ ਠੀਕ ਹੈ ਜੀ, ਓਕੇ ਓਕੇ।
ਆਹ ਪਤਾ ਨਹੀਂ ਹੁਣ ਕਿੱਧਰੋਂ ਆਇਆ ਈ ਉਹ। ਦੱਸ, ਇਹਨਾਂ ਨੂੰ ਪਤਾ ਨਹੀਂ ਆ ਕਿ ਪ੍ਰਾਹੁਣੇ ਆਉਣਾ, ਲੇਟ ਹੋਣ ਡਏ ਆ। ਉਸ ਤਰ੍ਹਾਂ ਘਰ 10 ਫੇਰੇ ਮਾਰ ਦਿੰਦਾ ਤੇ ਅੱਜ ਸਵੇਰ ਦਾ ਇੱਕ ਵਾਰੀ ਨਹੀਂ ਆਇਆ ਕਿਤੇ।
ਆਉਣ ਲੱਗਾ, ਆਉਣ ਲੱਗਾ ਚਾਚਾ ਜੀ, ਬਸ ਤੁਹਾਡੇ ਵੱਲ ਹੀ ਆਉਣ ਲੱਗਾ ਵਾਂ।
ਆਉਣ ਲੱਗਾ, ਆਇਆ ਕਿੱਥੋਂ ਆ ਤੂੰ?
ਕੁਝ ਨਹੀਂ, ਸ਼ਹਿਰ ਗਿਆ ਹਾਂ, ਥੋੜੇ ਜਿਹੇ ਪੈਸੇ ਕਿਸੇ ਨੂੰ ਕਿਹਾ ਸੀ ਤੇ ਉਹ ਫੜ ਕੇ ਲਿਆਂਦੇ ਜੇ।
ਯਾਰ, ਤੁਹਾਨੂੰ ਪਤਾ ਟਾਈਮ ਕਿੰਨਾ ਹੋ ਗਿਆ, ਪ੍ਰਾਹੁਣੇ ਤਾਂ ਆਉਣ ਵਾਲੇ ਤੇ ਤੂੰ ਹਾਲੇ ਉਤਰਾ ਹੀ ਤੁਰਿਆ ਫਿਰਨ ਡਿਆ।
ਬਸ ਮੈਂ ਤੁਹਾਨੂੰ ਦੱਸਿਆ ਵੀ ਆਪਕੋ ਤਿਆਰ ਹੀ ਆਪਾਂ।
ਤੇ ਭਾਬੀ ਹੋ ਗਏ ਉਹ ਤਿਆਰ?
ਆਪਾਂ ਕਿਹੜਾ ਵੀ ਹੋਰ ਬੀਬੀਆਂ ਨੂੰ। ਉਹ ਤਿਆਰ ਨੇ, ਗੁਰਲੀਨ ਹੁਣੀ ਗਈਆਂ ਨੀ ਤੁਹਾਡੇ ਨਾਲ?
ਕਦੋਂ ਗਈਆਂ ਹਾਲੇ? ਮੈਂ ਤਾਂ ਤਾਂ ਹੀ ਇੱਧਰ ਆਇਆ।
ਲਓ ਉਹਨਾਂ ਨੂੰ ਮੈਂ ਘੱਲਣਾ। ਤੇ ਕੀਤਾ ਵਿਚੋਲੇ ਨੂੰ ਫੋਨ ਵੀ ਕਿੱਥੇ ਜੇ ਆ ਗਏ ਆ?
ਬਸ ਉਹ ਕਹਿੰਦੇ ਪਹੁੰਚ ਚੱਲੇ ਆਂ ਅਸੀਂ, ਥੋੜੇ ਵੱਧ ਤੋਂ ਅੱਧਾ ਪੌਣਾ ਘੰਟਾ ਲੱਗ ਜਾਊਗਾ।
ਉਹ ਇਦਾਂ ਹੀ ਕਹਿੰਦੇ ਹੁੰਦੇ ਜੀ, ਲਾ ਦੇਣਾ ਉਹਨਾਂ ਨੇ, ਮੈਨੂੰ ਪਤਾ ਘੰਟਾ ਡੇਢ ਲਾ ਦੇਣਾ ਆਰਾਮ ਨਾਲ ਇਹ ਸ਼ਹਿਰ।
ਭਾਬੀ ਤਿਆਰ ਹੋ ਗਈ ਆ ਨਾ, ਕਹਿਣ ਦੀ ਲੋੜ ਤੇ ਨਹੀਂ ਆ।
ਮੈਂ ਵੀ ਮੈਨੂੰ ਤਾਂ ਦੱਸਣਾ ਵੀ ਅੱਧਾ ਪੌਣਾ ਘੰਟਾ ਹੋ ਗਿਆ ਸ਼ਹਿਰ ਗਏ ਨੂੰ, ਤਿਆਰ ਹੋ ਹੀ ਗਏ ਹੋਣੇ, ਜਦੋਂ ਮੈਂ ਚੱਲਿਆ ਤਾਂ ਡੇ ਤੇ ਆਏ ਪ੍ਰੈਸ ਪ੍ਰੂਸ ਕਰਨ ਕੱਪੜੇ।
ਚੱਲ ਭਰਾ, ਇੱਕ ਵਾਰੀ ਭਾਬੀ ਨੂੰ ਵੇਖ ਲਈਏ, ਉਹਦਾ ਪਤਾ ਨਹੀਂ ਮੂਡ ਦਾ।
ਆਓ ਆ ਜਾਓ।
ਲਵ, ਤੂੰ ਚੱਲ ਵੇਖ ਗੁਰਲੀਨ ਨੂੰ ਹੋਈ ਆ ਜਾਂ ਨਹੀਂ, ਮੈਂ ਭਾਬੀ ਨੂੰ।
ਠੀਕ ਹੈ।
ਭਾਬੀ, ਕੀ ਗੱਲ, ਤਿਆਰ ਨਹੀਂ ਹੋਈ ਹਲੇ ਤੀਕਾਂ?
ਨਹੀਂ, ਤਿਆਰ ਤੇ ਹੋਏ ਹੀ ਆ, ਬਸ ਆਉਨੇ ਆ, ਕੋਈ ਗੱਲ ਨਹੀਂ।
ਤੇ ਆਏ ਨਹੀਂ ਤੁਸੀਂ ਸਵੇਰ ਦੇ, ਕੁੜੀਆਂ ਲਾਗੇ ਆ ਜਾਂਦੇ ਸਗੋਂ।
ਆਉਨੇ ਆ ਫਿਰ ਘਰੇ ਵੀ, ਮੈਂ ਕਿਹਾ ਚੱਲ ਥੋੜੀ ਰੋਟੀ ਪਕਾ ਕੇ ਖਾ ਖੂ ਲਈਏ, ਫਿਰ ਦਵਾਈ ਦਵਾਈ ਵੀ ਖਾਣੀ ਸੀ, ਠੀਕ ਜੀ ਨਹੀਂ ਗੀ ਮੈਂ।
ਓਏ ਉਹ ਤਾਂ ਮੰਨਦਾ ਤੁਹਾਡੀ, ਪਰ ਉਹਨਾਂ ਨਹੀਂ ਕਿਸੇ ਚੀਜ਼ ਦਾ ਪਤਾ ਲੱਗਦਾ ਨਿਆਣਿਆਂ, ਚਲੋ ਲਾਗੋਂ ਕਰਾ ਦਿੰਦੇ ਕੁਝ।
ਕੋਈ ਗੱਲ ਨਹੀਂ,
ਤੁਸੀਂ ਦੱਸ ਹੀ ਦਿੰਦੇ ਘਰ ਤੇ, ਚਲੋ ਉਹਨਾਂ ਆਪੇ ਹੀ ਲੈਣਾ ਸੀ ਕੁੜੀਆਂ ਨੇ।
ਕੋਈ ਨਹੀਂ, ਆਉਨੇ ਆ।
ਭਾਬੀ, ਇਸ ਤਰ੍ਹਾਂ ਨਹੀਂ ਕੰਮ ਚੱਲਣਾ, ਚਲੋ ਮੈਂ ਚੱਲੀਏ ਘਰ ਨੂੰ।
ਨਹੀਂ, ਬਸ ਆ ਲਵ ਨੂੰ ਉਡੀਕਣ ਡਏ ਹਾਂ, ਆਉਣ ਹੀ ਲੱਗੇ ਆ। ਤੇ ਤੂੰ ਰਾਤੀ ਵੀ ਆਇਆ ਹਾਂ ਤੇ ਤੂੰ ਇਹ ਨਹੀਂ ਦੱਸਿਆ ਕਿ ਮੁੰਡਾ ਕੌਣ ਵਾ, ਕਿੱਥੋਂ ਆ।
ਉਹ ਮੁੰਡਾ ਜਾਣਦੇ ਆ, ਤੁਸੀਂ ਵੀ ਜਾਣਦੇ ਜੋ ਮੁੰਡੇ ਨੂੰ, ਬਾਕੀ ਆ ਜਾਣਾ ਤੇ ਤੁਸੀਂ ਵੇਖ ਹੀ ਲੈਣਾ ਆ।
ਅੱਛਾ, ਆਇਆ ਤੇ ਵੇਖ ਹੀ ਲਵਾਂਗੇ, ਤੂੰ ਨਹੀਂ ਦੱਸਣਾ।
ਉਹ ਜਾਣਦੇ ਜੋ ਤੁਸੀਂ ਮੁੰਡੇ ਨੂੰ।
ਚਲੋ ਠੀਕ ਆ, ਕੋਈ ਗੱਲ ਨਹੀਂ, ਫਿਰ ਆਉਨੇ ਆ।
ਫਿਰ ਆ ਜਾਓ ਜਲਦੀ, ਮੈਂ ਚੱਲਦਾ ਆ, ਤੇ ਆ ਜਾਇਓ ਹੁਣ ਜਲਦੀ।
ਉਹ ਤਰ੍ਹਾਂ ਹੈਗਾ ਬੜਾ ਚਲਾਕ ਵਾ, ਦੱਸਿਆ ਨਹੀਂ ਵੀ ਮੁੰਡਾ ਕੌਣ ਵਾ, ਤੇ ਉਹ ਕੌਣ ਹੋਊਗਾ ਜਿਹਨੂੰ ਅਸੀਂ ਵੀ ਜਾਣਦੇ ਆ।
ਲੈ, ਇਹਦੇ ਵੱਲ ਵੇਖ ਕਿਦਾਂ ਸੁੱਤੀ ਹੈ। ਗੁਰਲੀਨ, ਉਹ ਗੁਰਲੀਨ!
ਹਾਂਜੀ, ਆ ਗਏ ਹੋ?
ਹਾਂ, ਮੈਂ ਤੇ ਆ ਗਿਆ, ਤੇ ਉੱਠ ਯਾਰ, ਤੂੰ ਲੰਮੇ ਪਈ ਆ। ਜਾਓ ਨਾ ਉਹਨਾਂ ਦੇ ਲਾਗੇ, ਕੋਈ ਹੱਥ ਪੱਲਾ ਨਾ ਕਰਾਓ ਕੰਮ ਕਿ ਜਾਂ ਇੱਥੇ ਸੁੱਤੇ ਰਹਿਣਾ ਵਾ?
ਸੁੱਤੇ ਕਿੱਥੇ ਰਹਿਣਾ ਵਾ? ਕਦੋਂ ਦੇ ਤੁਸੀਂ ਗਏ ਹੋ, ਮੈਂ ਤੁਹਾਨੂੰ ਫੋਨ ਵੀ ਲਾਉਣ ਡਈ, ਤੁਹਾਡਾ ਫੋਨ ਵੀ ਨਹੀਂ ਲੱਗਣ ਡਿਆ।
ਉਹ ਫੋਨ ਉੱਥੇ ਨੈਟਵਰਕ ਹੀ ਨਹੀਂ ਯਾਰ। ਮੈਂ ਤੇ ਆਪ ਕਹਿਣ ਡਿਆ ਵੀ ਸਗੋਂ ਤੁਹਾਨੂੰ ਕਹਿਣਾ ਦੱਸਦਾ ਵੀ ਮੈਨੂੰ ਅਜੇ ਘੰਟਾ ਡੇਢ ਲੱਗ ਜਾਣਾ, ਉਡੀਕਦੇ ਨਾ ਰਹੋ, ਪਰ ਇਹ ਆ ਵੀ ਉੱਥੇ ਨੈਟਵਰਕ ਹੀ ਨਹੀਂ ਦੁਕਾਨ ਤੇ।
ਮੈਂ ਤੇ ਕਦੇ ਦਾ ਮੰਮੀ ਉਹਨਾਂ ਨੂੰ ਕਹਿਣ ਡਈ ਆ ਵੀ ਚੱਲੀਏ, ਤੇ ਉਹ ਆਂਦੇ ਲਵ ਆਏਗਾ ਤੇ ਫੇਰ ਹੀ ਜਾਣਾ ਵਾ। ਤੇ ਮੈਂ ਕਾਹਤੋਂ ਲੜਾਈ ਪਾਉਣੀ ਆ?
ਲੈ ਯਾਰ। ਦੱਸ, ਇਹ ਕਿਤੇ ਓਪਰੀ ਜਗ੍ਹਾ ਜਾਣਾ ਸੀ ਵੀ ਜਾਂ ਤੁਸੀਂ ਮਤਲਬ ਵੀ ਕਿਤੇ ਸ਼ਹਿਰ ਜਾਣਾ ਸੀ? ਆਪਣਾ ਘਰ ਵਾ, ਤੁਹਾਡਾ ਫਰਜ਼ ਬਣਦਾ ਸੀ ਜਾ ਕੇ ਨਾਲੋਂ ਕੋਈ ਉਹਨਾਂ ਦਾ ਕੰਮ ਕਰਾਓ। ਤੁਹਾਨੂੰ ਪਤਾ ਵੀ ਇਹੋ ਜਿਹੇ ਪ੍ਰੋਗਰਾਮ ਤੇ 20 ਕੰਮ ਹੁੰਦੇ ਆ, ਨਾਲੇ ਉਹਨਾਂ ਕੁੜੀਆਂ ਨਿਆਣੀਆਂ ਨੂੰ ਵਿਚਾਰੀਆਂ ਨੂੰ ਥੋੜਾ ਸਾਰੀਆਂ ਗੱਲਾਂ ਦਾ ਪਤਾ ਵਾ।
ਹੈ ਤੇ ਸਹੀ ਹੈ, ਪਰ ਹੁਣ ਮੰਮੀ ਜਾਣ ਦਿੰਦੇ ਤੇ ਮੈਂ ਜਾਂਦੀ। ਜਾਣ ਨੂੰ ਤੇ ਚੱਲ ਮੈਂ ਇਕੱਲੀ ਵੀ ਚੱਲ ਜਾਂਦੀ, ਅੱਗੇ ਨੀ ਮੈਂ ਚਾਚਾ ਜੀ ਦੇ ਘਰ ਜਾਂਦੀ, ਪਰ ਮੰਮੀ ਆਂਦੀ ਵੀ ਲਵ ਆਏਗਾ ਤੇ ਫੇਰ ਤੂੰ ਜਾਣਾ ਵਾ, ਲੰਮੇ ਪੈ ਜਾ। ਤੇ ਮੈਂ ਫਿਰ ਹਾਰ ਕੇ ਲੰਮੇ ਪੈ ਗਈ।
ਪਤਾ ਗੱਲ ਉਹ ਚਲੋ ਠੀਕ ਹੈ, ਇਹ ਗੱਲਾਂ ਨੂੰ ਛੱਡੀਏ, ਉੱਥੇ ਸਾਰਾ ਕੁਝ ਨਾ ਆਪ ਧਿਆਨ ਨਾਲ ਵੇਖ ਲਈ। ਮੰਨ ਲਾ ਅੱਗੇ ਨਾ ਬੁਣੀ ਸਿਆਣੀਆਂ ਨੇ, ਪਰ ਕਈ ਗੱਲਾਂ ਤੈਨੂੰ ਪਤਾ ਉਮਰ ਦੇ ਲਿਹਾਜ਼ ਨਾਲ ਸਮਝ ਆਉਂਦੀਆਂ ਨੇ, ਤੇ ਉੱਥੇ ਵੇਖ ਲਿਓ ਵੀ ਕਿਹੜੀ ਚੀਜ਼ ਕਿੱਦਾਂ ਕਰਨੀ ਆ।
ਨਹੀਂ, ਕੋਈ ਗੱਲ ਨੀ। ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਉੱਥੇ ਹੀ ਹੋਣਾ ਵਾ, ਮੈਂ ਹੋ ਸਾਂਭਾਂਗੀ ਸਾਰਾ।
ਕਿਉਂਕਿ ਸਾਰੀ ਗੱਲ ਮੰਮੀ ਤੇ ਨਾ ਸੁੱਟੀ, ਮੰਮੀ ਦਾ ਤਾਂ ਤੈਨੂੰ ਪਤਾ ਹੀ ਆ ਕਿ ਮੰਮੀ ਨੇ ਧਿਆਨ ਨਹੀਂ ਪੂਰਾ ਦੇਣਾ ਹੈਗਾ, ਤੇ ਐਵੇਂ ਕਿਸੇ ਗੱਲ 'ਚ ਆਪਣੇ ਟੱਬਰ ਦੀ ਹਾਨੀ ਨਾ ਹੋ ਜਾਏਗਾ।
ਨਹੀਂ ਨਹੀਂ, ਨਹੀਂ ਹੁੰਦੀ ਹਾਨੀ ਹੈਗੀ।
ਹਾਂ।
ਤੇ ਚਲੋ ਫਿਰ ਚੱਲੀਏ।
ਹਾਂ, ਤੇ ਖਾਸ ਕਰਕੇ ਨਾਲੇ ਜਦੋਂ ਉਧਰੋਂ ਆਉਣਾ ਨਾ ਸਾਰੇ ਜਿਹੜੇ ਜੀਆਂ ਨੇ, ਉਹਨਾਂ ਨੂੰ ਕਿਸੇ ਗੱਲ 'ਚ ਕਮੀ ਨਹੀਂ ਹੋਣੀ ਚਾਹੀਦੀ ਹੈਗੀ, ਉਹਨਾਂ ਦੀ ਪੂਰੀ ਐ ਜਿਹੜੀ ਆ ਦੇਖ ਰੇਖ ਕਰਨੀ ਆ।
ਚਲੋ ਠੀਕ ਆ।
ਸ਼ੁਕਰ ਆ ਭਾਬੀ ਕਿ ਤੇ ਤੁਸੀਂ ਵੀ ਆਏ ਹੋ, ਅਸੀਂ ਤੇ ਸੋਚਿਆ ਤੁਸੀਂ ਆਉਣਾ ਹੀ ਨਹੀਂ, ਆਪ ਜਾ ਕੇ ਲੈ ਕੇ ਆਉਣਾ ਪੈਣਾ ਵਾ।
ਆਉਣਾ ਕਿਉਂ ਨਹੀਂ ਨਵ? ਉਹ ਵੈਸੇ ਮੈਂ ਕੰਮ ਕਰਕੇ ਨਾ ਘੜੀ ਲੰਮੇ ਪੈ ਗਈ ਤੇ ਮੇਰਾ ਲੱਗਦਾ ਜਿੱਦਾਂ ਸਰੀਰ ਨਹੀਂ ਠੀਕ, ਤੇ ਕਿੱਡੀ ਸੋਹਣੀ ਲੱਗਣ ਡਈ ਆ ਤੂੰ।
ਚਲੋ ਉਹ ਤੇ ਛੱਡੋ, ਹੁਣ ਠੀਕ ਜੇ?
ਹਾਂ ਨਹੀਂ, ਫਰਕ ਆ ਹੁਣ ਮੈਨੂੰ।
ਦਵਾਈ ਦਵਾਈ ਖਾ ਲੈਣੀ ਸੀ ਚੰਗੀ ਤਰ੍ਹਾਂ।
ਦਵਾਈ ਮੈਂ ਖਾ ਲਈ ਆ, ਤੂੰ ਕਾਹਤੋਂ ਟੈਨਸ਼ਨ ਲੈਣ ਡੈ ਪਈ? ਤੇ ਕਿੱਦਾਂ ਤਿਆਰੀਆਂ ਕਰ ਲਈਆਂ ਨੇ? ਆ ਵੇਖ ਲਈਏ ਜਿਹੜੀ ਰਹਿ ਗਈਆਂ।
ਆ ਵੇਖ ਲਓ ਇੱਕ ਵਾਰੀ, ਅਸੀਂ ਓਦਾਂ ਸਾਰੀਆਂ ਤਿਆਰੀਆਂ ਕਰ ਲਈਆਂ ਨੇ।
ਨਾ ਵੀ ਵੇਖਣਾ ਕੀ ਆ, ਤਿਆਰੀਆਂ ਤੁਸੀਂ ਸਾਰੀਆਂ ਕੀਤੀਆਂ ਹੀ ਨੇ, ਤੇ ਜੇ ਪਕੌੜੇ ਪਕੌੜੇ ਕੱਢਣੇ ਤਾਂ ਉਹ ਦੱਸ ਦਿਓ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ?
ਤੁਸੀਂ ਤੇ ਲੇਟ ਹੀ ਬੜੇ ਹੋ ਗਏ, ਅਸੀਂ ਤੇ ਸਵੇਰ ਦੇ ਉਡੀਕਣ ਡੇ ਹਾਂ ਤੁਹਾਨੂੰ। ਤੁਹਾਨੂੰ ਤੇ ਸਗੋਂ ਟਾਈਮ ਨਾਲ ਆਉਣਾ ਚਾਹੀਦਾ ਸੀ।
ਲੇਟ ਤੇ ਸਮਣ ਉਹਨਾਂ ਨੇ ਆਪੇ ਹੋਣਾ ਵਾ, ਦੂਰੋਂ ਪਤਾ ਕਿੰਨੀ ਆਉਣਾ ਸੀ ਉਹਨਾਂ ਨੇ, ਬੱਸ ਨਹੀਂ ਕੋਈ ਮਿਲਣ ਦੀ ਹੋਣੀ, ਮਨੇਰ ਦੇ ਤੁਰੇ ਨੇ ਵਿਚਾਰੇ, ਮਸਾਂ ਹੀ ਪਹੁੰਚੇ ਹੁਣ।
ਨਵ, ਮਖੌਲ ਕਰਨ ਡਈ ਕਿ ਗੁੱਸਾ ਕੀਤਾ ਵਾ?
ਬਿਲਕੁਲ ਸਹੀ ਗੱਲ ਏ।
ਜੋ ਮਰਜ਼ੀ ਸਮਝ ਲਓ ਤੁਸੀਂ।
ਆਉਣਾ ਸੀ, ਮੇਰੀ ਨਾ ਥੋੜੀ ਜਿਹੀ ਸਿਹਤ ਨਹੀਂ ਠੀਕ, ਫਿਰ ਮੈਂ ਲੰਮੇ ਪੈ ਗਈ ਦਵਾਈ ਖਾ ਕੇ, ਤੇ ਮੈਂ ਫੇਰ ਹੀ ਜਾਨੀ ਆ।
ਚਲੋ ਕੋਈ ਗੱਲ ਨਹੀਂ। ਤਾਈ ਜੀ, ਉਹ ਕੀ ਕਰਨ ਡੇ ਸੀ?
ਉਹ ਵੀ ਬਸ ਆਉਣਗੇ, ਮੰਮੀ ਵੀ ਕਹਿਣ ਡੇ ਮੈਂ ਆਉਣੀ ਆ, ਤੂੰ ਜਾ।
ਤੁਸੀਂ ਸਗੋਂ ਉਹਨਾਂ ਨੂੰ ਨਾਲ ਹੀ ਲੈ ਕੇ ਆਉਣਾ ਸੀ।
ਚੱਲ ਕੋਈ ਗੱਲ ਨਹੀਂ ਨਵ, ਆ ਜਾਂਦੇ ਆ। ਉਹ ਆਂਦੇ ਮੈਂ ਜਿੰਦਰ ਜੁੰਦਰ ਮਾਰ ਕੇ ਆਉਣੀ ਆ ਘਰ ਨੂੰ।
ਚਲੋ ਠੀਕ ਆ ਫਿਰ।
ਤੇ ਬਾਕੀ ਇਹ ਵੀ ਪਕੌੜੇ ਕੱਢਣੇ ਆ?
ਪਕੌੜੇ ਨਹੀਂ, ਮੈਂ ਡੈਡੀ ਨੂੰ ਕਿਹਾ ਸੀ ਵੀ ਮੈਂ ਕੱਢ ਲੈਣੀ ਆ ਤੇ ਉਹ ਕਹਿੰਦੇ ਕਿੱਥੇ ਖੱਪਦੀ ਫਿਰੇਂਗੀ, ਅੱਗੇ ਤੇ ਸਵੇਰ ਦੇ ਕੰਮ ਕਰਦੀਆਂ ਜੇ। ਡੈਡੀ ਕਹਿੰਦੇ ਕਿੱਥੇ ਖੱਪਦੀਆਂ ਰਹੋਗੀਆਂ, ਮੈਂ ਸਮੋਸੇ ਵਾਲਿਆਂ ਨੂੰ ਸੁਣਾ ਦਿੱਤਾ ਏ ਤੇ ਆਪੇ ਗਰਮਾ ਗਰਮ ਫੜਾ ਜਾਣੇ ਘਰ ਉਹਨਾਂ ਨੇ।
ਉਹ ਤੇ ਚੱਲ ਕੋਈ ਗੱਲ ਨਹੀਂ, ਜੇ ਨਵ ਕੱਢਣੇ ਵੀ ਆ ਪਕੌੜੇ ਤੇ ਮੈਂ ਕੋਈ ਗੱਲ ਨਹੀਂ ਕੱਢ ਲਾਂਗੀ ਤੇ ਇਹ ਆਪੇ ਫੜਾਈ ਜਾਏਗੀ।
ਨਹੀਂ ਨਹੀਂ ਭਾਬੀ ਜੀ, ਤੁਸੀਂ ਅੱਗੇ ਠੀਕ ਨਹੀਂ ਹੈਗੇ ਤੇ ਤੁਸੀਂ ਹੁਣ ਪਕੌੜੇ ਕੱਢਣੇ, ਨਾਲੇ ਡੈਡੀ ਜੀ ਕਹਿੰਦੇ ਵੀ ਉਹਨਾਂ ਨੂੰ ਕਹਿ ਦਿੱਤਾ ਵਾ ਤੇ ਫਿਰ ਕਾਹਦੀ ਗੱਲ ਵਾ।
ਤੇ ਬਾਕੀ ਜਿਹੜੀਆਂ ਮਠਿਆਈਆਂ ਮੁਠਿਆਈਆਂ ਲਿਆਉਣੀਆਂ ਸਾਰੀਆਂ ਲੈਣਤੀਆਂ?
ਆਹੋ, ਉਹ ਲੈ ਆਂਦੇ।
ਸਾਰਾ ਕੁਝ ਲੈਣਾ ਹੀ ਫ੍ਰਿਜ 'ਚ ਰੱਖ ਲਈਆਂ ਵਾ।
ਹਾਂਜੀ।
ਫਰਿੱਜ 'ਚ ਚਾਹੇ ਬਾਹਰ ਹੀ ਕੱਢ ਛੱਡ ਦੇ, ਕਿਉਂਕਿ ਹੁਣ ਮੌਸਮ ਬਦਲਿਆ ਵਾ।
ਕੋਈ ਗੱਲ ਨਹੀਂ, ਫਿਰ ਬਾਹਰ ਕੱਢ ਕੇ ਰੱਖ ਦਿੰਨੇ ਆ ਹਨਾ।
ਆਹੋ, ਵੈਸੇ ਤੇ ਚੱਲ ਫਰਿੱਜ ਵੀ ਠੀਕ ਹੈ ਫਿਰ ਵੀ ਪਤਾ ਨਹੀਂ ਹੁੰਦਾ।
ਅਸੀਂ ਕਿਹਾ ਐਵੇਂ ਕੀੜੀਆਂ ਕੁੜੀਆਂ ਨਾ ਚੜ ਜਾਣ, ਤੁਹਾਨੂੰ ਪਤਾ ਵੀ ਹੈਗਾ ਵਾ।
ਆਹੋ।
ਨਹੀਂ, ਮਠਿਆਈ ਨੂੰ ਤੇ ਚੱਲ ਚੜ ਜਾਣੀਆਂ ਨੇ, ਤੇ ਜਿਹੜੀ ਕੋਲਡ ਡਰਿੰਕ ਵਗੈਰਾ ਹੈ ਨਾ ਉਹ ਬਾਹਰ ਹੀ ਕੱਢ ਛੱਡੋ।
ਹਾਂ, ਉਹ ਕੱਢ ਲੈਣੀ ਆ।
ਚਲ ਮੈਂ ਕੱਢ ਦਿੰਨੀ ਆ ਫਿਰ।
ਹਾਂ, ਉਹ ਗਲੇ ਗੁਲੇ ਖਰਾਬ ਹੋਣਗੇ ਐਵੇਂ ਸਾਰੇ।
ਚੱਲ। ਤੇ ਕੱਚ ਦੇ ਗਲਾਸ ਕਿੱਦਾਂ ਕੱਢੇ ਕੁੱਢੇ ਬੈੱਡ ਚੋਂ?
ਹਾਂ ਹਾਂਜੀ, ਉਹ ਵੀ ਮੈਂ ਰੱਖ ਲਏ ਆ ਸਾਰੇ ਬੈੱਡ ਚੋਂ ਕੱਢ ਕੇ।
ਅੱਛਾ, ਤੇ ਕੱਪ ਕੁੱਪ ਵੀ ਰੱਖ ਲਏ, ਟਰੇਵਾਂ?
ਹਾਂਜੀ, ਸਾਰਾ ਸਾਰਾ ਕਰ ਲਿਆ ਇਹ ਸਵੇਰੇ ਸਵਖਤੇ, ਪਹਿਲਾਂ ਇਹੀ ਕੀਤਾ ਸੀ ਸਾਰਾ ਸਮਾਨ।
ਤੁਸੀਂ ਤੇ ਫਿਰ ਸਿਆਣੀਆਂ ਜੇ ਮੇਰੇ ਨਾਲ, ਮੈਨੂੰ ਆਉਂਦੀ ਕੀ ਜ਼ਰੂਰਤ ਸੀ, ਤੁਸੀਂ ਕਹਿਣੀਆਂ ਭਾਬੀ ਆਈ ਨਹੀਂ, ਭਾਬੀ ਆਈ ਨਹੀਂ।
ਹਾਂਜੀ, ਵੈਸੇ ਹੀ ਸਾਨੂੰ ਚਾਅ ਜਿਹਾ ਸੀ ਨਾ ਕਿ ਭਾਬੀ ਪਹਿਲਾਂ ਆਉਂਦੇ।
ਚੱਲ ਕੋਈ ਗੱਲ ਨਹੀਂ, ਅੱਜ ਮੈਂ ਸਾਰੇ ਪ੍ਰਾਹੁਣਿਆਂ ਨਾਲੋਂ ਨਾ ਫੇਰ ਜਾਊਂਗੀ ਸਾਰਿਆਂ ਨੂੰ ਤੋਰ ਕੇ। ਜਦੋਂ ਤੁਸੀਂ ਕਹੋਗੀਆਂ ਭਾਬੀ ਚੱਲ ਜਾਓ, ਅੱਕ ਜਾਊਗੀਆਂ।
ਚਲੋ ਠੀਕ ਹੈ। ਭਾਬੀ ਅੱਕਣਾ ਕੱਲ ਹੀ ਅਸੀਂ, ਜਿੰਨਾ ਚਿਰ ਮਰਜ਼ੀ ਰਹੋ ਸਾਡੇ ਵੱਲੋਂ ਇੱਥੇ। ਆਜੋ, ਤੁਹਾਨੂੰ ਅੰਦਰ ਬਿਠਾ ਕੇ ਆਉਣੀ ਆ।
ਨਵ ਤੂੰ ਵੀ ਆ ਜਾ।
ਕੋਈ ਨਹੀਂ, ਉਹ ਵੀ ਆ ਜਾਂਦੀ, ਆਜੋ ਤੁਸੀਂ।
ਲੱਗਦਾ ਪ੍ਰਾਹੁਣੇ ਆ ਹੀ ਗਏ ਆ, ਮੈਂ ਹੀ ਲੇਟ ਹੋ ਗਈ ਆ। ਹੈਂ, ਇਹ ਤੇ ਪਿੰਦਰ ਵਾ। ਇਹਨਾਂ ਵੇਖ ਲਾ ਦੋਵਾਂ ਤਰ੍ਹਾਂ ਨਹੀਂ ਦੱਸਿਆ, ਤਾਂ ਹੀ ਆਂਦੇ ਕਿ ਤੁਸੀਂ ਜਾਣਦੇ ਜੇ ਮੁੰਡੇ ਨੂੰ।